ਦੇਸ਼ ਦੇ ਵਾਹਨ ਚਾਲਕਾਂ ਦੀਆਂ ਮੁਸ਼ਕਲਾਂ ਇੱਕ ਵਾਰ ਫਿਰ ਤੋਂ ਵਧਣ ਵਾਲੀਆਂ ਨੇ। ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਵਾਹਨ ਚਾਲਕਾਂ ਦੀ ਜੇਬ ਢਿੱਲੀ ਹੋਣ ਵਾਲੀ ਹੈ। ਅਜਿਹਾ ਇਸ ਲਈ ਕਿਉਂਕਿ ਸਰਕਾਰ ਨੇ 1 ਅਪ੍ਰੈਲ ਤੋਂ ਹਾਈਵੇ ਤੇ ਟੋਲ ਮਹਿੰਗਾ ਕਰਨ ਦਾ ਐਲਾਨ ਕੀਤਾ ਹੈ। National Highway Authority of India ਨੂੰ ਕੇਂਦਰ ਨੇ ਮਨਜ਼ੂਰੀ ਦਿੱਤੀ ਹੈ। ਹਰਿਆਣਾ ਦੇ ਕਈ ਹਾਈਵੇ, ਐਕਸਪ੍ਰੈਸਵੇ, KMP, Narnaul Chandigarh expressway, Kherki Daula toll plaza, Delhi Patiala highway ਤੇ ਖਟਕੜ ਟੋਲ ਪਲਾਜ਼ਾ, ਜੀਂਦ ਗੋਹਾਣਾ ਸੋਨੀਪਤ ਹਾਈਵੇ ਤੇ ਲੁਧਾਣਾ ਟੋਲ ਪਲਾਜ਼ਾ, ਗੁੜਗਾਉਂ ਸੋਹਨਾ ਹਾਈਵੇ ਤੇ ਕਮਦੋਚ ਟੋਲ ਦੇ ਟੋਲ ਪਲਾਜ਼ਾ, ਦਿੱਲੀ ਮੁੰਬਈ ਐਕਸਪ੍ਰੈਸਵੇ ਤੇ ਹਿਲਾਲਪੁਰ ਟੋਲ ਪਲਾਜ਼ਾ, ਹਿਸਾਰ ਚੰਡੀਗੜ੍ਹ ਹਾਈਵੇ 152 ਸਮੇਤ ਸਾਰੇ ਹਾਈਵੇ ਤੇ 5 ਤੋਂ 25 ਰੁਪਏ ਦਾ ਵਾਧਾ ਕੀਤਾ ਜਾਵੇਗਾ। ਮੈਣੀ ਮਾਜਰਾ toll plaza, Gharaunda toll plaza, Ghaggar toll plaza, Makdauli toll plaza, Dehar toll plaza, Tamshabad toll plaza, Panipat toll plaza, Dekal toll Sonipat ਵਿੱਚ ਚਰੌਟੀ ਟੋਲ ਪਲਾਜ਼ਾ ਤੇ ਸਿਰੋਹੀ ਟੋਲ ਪਲਾਜ਼ਾ ਵਿੱਚ ਨਿੱਜੀ ਵਾਹਨਾਂ ਲਈ 5 ਤੋਂ 10 ਰੁਪਿਆਂ ਦਾ ਵਾਧਾ ਹੋਵੇਗਾ। ਦੱਸ ਦਈਏ ਕਿ ਪਹਿਲਾਂ ਟੋਲ ਦਰਾਂ 5 ਤੋਂ 7 ਸਾਲਾਂ ਵਿੱਚ ਇੱਕ ਵਾਰ ਵਧਦੀਆਂ ਸੀ। ਹੁਣ ਲਗਭਗ ਹਰ ਸਾਲ ਇਹ ਦਰਾਂ ਰੀਨਿਊ ਹੋ ਰਹੀਆਂ ਨੇ। ਦਰਅਸਲ ਹਰ ਸਾਲ ਟੋਲ ਦੀ ਸਮੀਖਿਆ ਕੀਤੀ ਜਾਂਦੀ ਹੈ ਤੇ 1 ਅਪ੍ਰੈਲ ਤੋਂ ਨਵੇਂ ਰੇਟ ਲਾਗੂ ਕੀਤੇ ਜਾਂਦੇ ਨੇ। ਦੂਜੇ ਪਾਸੇ ਨੈਸ਼ਨਲ ਹਾਈਵੇ ਤੇ ਟੋਲ ਟੈਕਸ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਇੰਡੀਆ ਵੱਲੋਂ 2 ਤੋਂ 5 ਫੀਸਦੀ ਤੱਕ ਵਾਧਾ ਕੀਤਾ ਜਾਵੇਗਾ। ਟੋਲ ਦੇ 20 ਕਿਲੋਮੀਟਰ ਦੇ ਦਾਇਰੇ ਦੇ ਵਾਹਨ ਧਾਰਕ 330 ਦੀ ਬਜਾਏ 340 ਰੁਪਏ ਦਾ ਮਹੀਨਾਵਾਰ ਪਾਸ ਬਣਵਾ ਸਕਣਗੇ। ਕਰਨਾਲ ਵਿੱਚ ਬਸਤਾੜਾ, ਪਾਣੀਪਤ ਸ਼ਹਿਰ ਦੇ ਡਾਹਰ ਟੋਲ, ਜੀਂਦ ਵਿੱਚ ਖਟਕੜ, ਬੱਦੋਵਾਲ ਤੇ ਲੁਧਾਣਾ ਟੋਲ ਤੇ ਟੈਕਸ ਜਿਹੜਾ ਹੈ ਉਸ ਨੂੰ ਵਧਾਇਆ ਜਾਵੇਗਾ।
Jan Hetaishi, TRP नहीं, भरोसा आपका।